ਲੈ ਮਿੱਤਰੋ, ਅੱਜ ਨਾ ਤੁਹਾਡਾ 6-7 ਲੱਖ ਰੁਪਏ ਦਾ ਫਾਇਦਾ ਕਰਨ ਲੱਗਿਆ। 6-7 ਲੱਖ ਦਾ ਕਹਿਣ ਦੀ ਗੱਲ ਹੁੰਦੀ ਹੈ। ਅੱਜ ਨਾ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਇਆ ਵਿਸ਼ਾਲ ਵਾਲਿਆਂ ਦੀ ਮਸ਼ੀਨ। ਜੇ ਤੁਸੀਂ ਚਲੇ ਜਾਵੋਗੇ ਨਾ ਵਿਸ਼ਾਲ ਵਾਲਿਆਂ ਦੇ, ਤੁਹਾਨੂੰ ਮਸ਼ੀਨ ਨਹੀਂ ਮਿਲਦੀ, ਐਡਵਾਂਸ ਬੁਕਿੰਗ ਕਰਵਾਉਣੀ ਪੈਂਦੀ ਹੈ। ਪਰ 5 ਮਿੰਟਾਂ ਦੇ ਵਿੱਚ ਜੇ ਮਾਲਕ ਬਣਨਾ, ਤੁਹਾਡੇ ਵਾਸਤੇ ਲੱਭ ਕੇ ਲਿਆਂਦੀ ਆ, ਬਹੁਤ ਘੱਟ ਚੱਲੀ ਹੋਈ। ਧਰਮੇ, ਆ ਸਪੈਕਾਂ ਦੀ ਚੈੱਕ ਕਰਵਾ ਦੇ ਬਈ, ਬਹੁਤ ਘੱਟ ਚੱਲੀ ਹੋਈ ਹੈ। ਬਾਕੀ ਡਿਸਟ੍ਰੀਬਿਊਟਰ ਵਾਲੀ ਹੈ, ਉੱਚੀ ਨੀਵੀਂ ਕਰਨੀ ਹੈ, ਟੌਪ ਮਾਡਲ ਹੈ, ਮੋਟਰ ਵੀ ਲੱਗੀ ਹੋਈ ਹੈ।
ਕਟਰ ਤੇ ਮੋਟਰ।
ਹਾਂ, ਕਟਰ ਤੇ ਮੋਟਰ ਲੱਗੀ ਹੋਈ ਹੈ ਤੇ ਹਾਂ, ਬਾਕੀ ਆ ਕਰਵਾ ਦੇ ਚੈੱਕ, ਪੰਜਾਬ 'ਚ ਚੱਲੀ ਹੋਈ ਹੈ, ਗਿਣਤੀ ਦੇ ਨਾ 1276 ਘੰਟੇ ਚੱਲੀ ਹੋਈ ਹੈ।
ਉਹ ਦੇਖੋ, ਚੈੱਕ ਕਰਵਾ ਦੇ।
ਇਧਰਲੇ ਪਾਸੇ ਮਸ਼ੀਨ ਖੜੀ ਹੈ, ਹੁਣ ਆ ਵੀ ਦਿਖਾ ਦੇ ਕਰਾਂ। 15-16 ਲੱਖ ਦਾ ਤੇ ਇਹਦੇ ਉੱਪਰ ਲੋਨ ਵੀ ਹੋ ਜੂ ਜੇ ਕਿਸੇ ਸੱਜਣ ਨੇ ਕਰਵਾਉਣਾ ਹੋਇਆ। ਕੱਲਾ ਕੱਲਾ ਕੰਪਨੀ ਦਾ ਸਟੀਕਰ ਵੀ ਹਾਲੇ ਤੱਕ ਨਾਲ ਦਾ, ਕੋਈ SMS ਨਹੀਂ ਕਸਿਆ, ਸਾਰੇ ਟਾਇਰ ਨਾਲ ਦੇ ਨੇ। ਤੇ ਵੈਲਡਿੰਗ ਦਾ ਟਾਂਕਾ ਤਾਂ ਕੀ, ਵਰਕਸ਼ਾਪ ਦੇ ਮੂਹਰ ਦੀ ਵੀ ਨਹੀਂ ਬਾਈ ਉਰੇ ਨੇ ਲੰਘਾਈ। ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਹੈ। ਬਾਈ ਆਹ ਸਾਰੇ ਚੈੱਕ ਕਰਵਾ ਦੇ ਅੰਦਰੋਂ, ਲੈ ਰੰਗ ਚੈੱਕ ਕਰਵਾ ਦੇ ਤੇ ਆ ਫੱਟੀਆਂ ਦੇਖ ਲੈ ਹਨਾ, ਸਟੀਲੀ ਚਾਦਰ ਦੇ ਵਿੱਚ ਹੈ। ਇੱਧਰ ਵੀ ਆ ਜਾ ਕਰਾਂ, ਲਾਲ ਹੀਨੋ ਇੰਜਣ ਹੈ ਤੇ ਪੰਜਾਬ ਨੰਬਰ ਹੈ।
ਪੰਜਾਬ ਨੰਬਰ ਦੇ ਵਿੱਚ।
ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, 1276 ਘੰਟੇ ਚੱਲੀ ਹੈ, ਟੋਟਲੀ ਪੰਜਾਬ 'ਚ ਚੱਲੀ ਹੋਈ ਹੈ, ਪਹਿਲੀ ਪਾਰਟੀ ਦੇ ਨਾਮ ਹੈ। 23 ਲੱਖ ਤੇ 90 ਹਜ਼ਾਰ ਬਾਈ ਰੇਟ ਕੀਤਾ।
ਹਾਂਜੀ ਹਾਂਜੀ, 23 ਲੱਖ ਦੇ ਦਾਂਗੇ ਜੀ।
ਮੌਕੇ ਤੇ 23.5 ਲੱਖ ਦੀ ਦੇ ਦਾਂਗੇ। ਚੱਕੋ ਮਿੱਤਰੋ, 40-50 ਹਜ਼ਾਰ ਡਿਸਕਾਊਂਟ ਕਰਾ ਦਿੰਨਾ। ਪਿੰਡ ਖੜਕ ਸਿੰਘ ਵਾਲੇ ਖੜੀ ਹੈ, ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਹੈ, ਹੁਣੀ ਫੋਨ ਲਾ ਲਓ ਯਾਰ।